ਸਤਿ ਸ੍ਰੀ ਅਕਾਲ ਦੋਸਤੋ, ਮੈਂ Jagjeet Bathinde ala ਤੇ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲੈ ਦਰਸ਼ਕੋ, ਅੱਜ ਤੁਹਾਨੂੰ ਨਗੀਨਾ ਦੇਣਾ ਹੈ, ਏ ਕਲਾਸ ਹੈ। ਵੀਡੀਓ ਨੂੰ ਜਿਹੜੇ ਵੀ ਭਰਾ ਨੇ ਦੇਖ ਲਿਆ ਤੇ ਨਾਲ ਦੀ ਨਾਲ ਸ਼ੇਅਰ ਕਰ ਦਿਓ। ਜਿਹੜੇ ਕਿਸੇ ਵੀਰ ਨੇ ਲੈਣਾ, ਕਿਸੇ ਮਿੱਤਰ ਨੇ ਲੈਣਾ, ਕਿਸੇ ਰਿਸ਼ਤੇਦਾਰ ਨੇ ਲੈਣਾ, ਰੇਟ ਹੋਊਗਾ ਬਿਲਕੁਲ ਜੈਨੂਅਨ। ਤੇ ਨਗੀਨਾ ਤੁਸੀਂ ਵੇਖ ਕੇ ਆਪ ਹੀ ਕਹਿ ਦੋਗੇ ਵੀ ਵਾਹ ਕਮਾਲ ਨਗੀਨਾ ਹੈ। ਕਿੱਥੇ ਜੇ ਆਪਾਂ ਖੜੇ ਆ, ਕਿੱਥੋਂ ਦੀ ਲੋਕੇਸ਼ਨ ਹੈ, ਹਰ ਇੱਕ ਐਂਗਲ ਤੋਂ ਜਿਹੜੀ ਵੀਡੀਓ ਦੇ ਰਾਹੀਂ ਤੁਹਾਨੂੰ ਉਹ ਨਗੀਨਾ ਦਿਖਾਵਾਂਗੇ। ਜਿਹੜਾ ਵੀ ਕਿਸੇ ਭਰਾ ਨੇ ਪਹਿਲਾਂ ਵੀ ਆਪਾਂ ਵੀਡੀਓ ਪਾਈਆਂ, ਨਗੀਨੇ ਲੈ ਕੇ ਗਏ ਆ, ਕਾਫੀ ਵੀਰਾਂ ਨੇ ਮੈਸੇਜ ਵੀ ਕੀਤੇ ਆ ਤੇ ਕਾਫੀ ਭਰਾਵਾਂ ਨੇ ਮੈਨੂੰ ਸਪੈਸ਼ਲ ਕਾਲਾਂ ਕਰਕੇ ਵੀ ਦੱਸਿਆ, ਭਾਈ ਵੀ ਜਿਵੇਂ ਤੁਸੀਂ ਕਿਹਾ ਸੀ ਉਵੇਂ ਨਿਬੜਿਆ। ਇਹ ਨਗੀਨਾ ਵੀ ਚੰਗੇ ਰਿਕਾਰਡ ਤੇ ਚੱਲ ਰਿਹਾ। ਹਰਿਆਣੇ ਦੇ ਮਹਿੰਦਰਗੜ੍ਹ ਤੋਂ ਵੀਰ ਵਰਗੇ ਸਪੈਸ਼ਲ ਮੱਝ ਲੈ ਕੇ ਆਂਦੇ ਸੀ ਤੇ ਉਹਦੀਆਂ ਹੀ ਕੱਟੀਆਂ ਆਈਆਂ, ਤਿੰਨੇ ਭੈਣਾਂ ਆ ਗਈਆਂ। ਰਿਕਾਰਡ ਕਾਫੀ ਚੰਗਾ ਹੈ, ਤੁਹਾਨੂੰ ਤੋਰ ਕੇ ਤਸੱਲੀ ਕਰਕੇ ਦਿਖਾਵਾਂਗੇ। ਜੇ ਕਿਸੇ ਵੀਰ ਨੇ ਕਿਸੇ ਵੀ ਆਪਦੇ ਕਾਰੋਬਾਰ ਦੀ, ਸਾਫ ਸੁਥਰੇ ਕਾਰੋਬਾਰ ਦੀ ਪ੍ਰਮੋਸ਼ਨ ਕਰਵਾਉਣੀ ਹੈ ਤਾਂ ਕੰਟੈਕਟ ਨੰਬਰ ਸਾਡਾ ਨੋਟ ਕਰ ਲਓ, 8360547107 ਸਾਡਾ ਨੰਬਰ ਹੈ। ਜੇ ਕਿਸੇ ਭਰਾ ਨੇ ਕਿਸੇ ਵੀ ਕਾਰੋਬਾਰ ਦੀ ਕੋਈ ਪ੍ਰਮੋਸ਼ਨ ਕਰਾਉਣੀ ਹੈ ਤਾਂ ਕੰਟੈਕਟ ਸਾਡੇ ਨਾਲ ਤੁਸੀਂ ਕਰ ਸਕਦੇ ਹੋ। ਇਧਰਲੇ ਪਾਸੇ ਤੂੜੀ ਵਾਲੀ ਸੁਭਾਅ ਦੀ ਗੱਲ ਕਰ ਲਈਏ ਤਾਂ ਮੱਲਕੇ ਦੀ ਰਹਿ ਗਈ ਤੇ ਜਿੱਥੇ ਮੈਂ ਖੜਾ ਹੈਗਾ ਇਹ ਕਟੋਰਾ ਰਹਿ ਗਿਆ। ਇਹਨੂੰ ਜੋੜ ਕੇ ਆਪਾਂ ਮੱਲ ਕਟੋਰੇ ਹੀ ਕਹਿ ਦਈਏ, ਕਿਉਂਕਿ ਵੀਰ ਦਾ ਘਰ ਵੀ ਬਿਲਕੁਲ ਹੱਦ ਤੇ ਆ ਗਿਆ ਦੋਨੇ ਪਿੰਡਾਂ ਦੀ। ਤੇ ਸੁਭਾਅ ਤੋਂ ਉਧਰਲੇ ਪਾਸੇ ਆ ਗਈ ਮੱਲਕੇ ਵਾਲੇ ਪਾਸੇ, ਤੇ ਮੈਂ ਜਿੱਥੇ ਖੜਾ ਉੱਥੇ ਕਟੋਰੇ ਵਾਲਾ ਪਾਸਾ ਆ ਗਿਆ। ਤੇ ਮੱਝਾਂ ਜਿਹੜੀ ਵੀ ਤੁਹਾਨੂੰ ਦਿਖਾਵਾਂਗੇ ਚੜ੍ਹਦੀ ਤੋਂ ਚੜ੍ਹਦੀ ਆ। ਜਿਹੜੀ ਵੀਰ ਨੇ ਸੇਲ ਕਰਨੀ ਆ, ਪਹਿਲਾਂ ਮੈਂ ਡਿਟੇਲ ਤੁਹਾਨੂੰ ਉਹਦਾ ਲੈ ਕੇ ਦੇ ਦਿਆਂ, ਕਿਉਂਕਿ ਕਾਫੀ ਵੀਰ ਕਹਿ ਦਿੰਦੇ ਵੀ ਵੀਡੀਓ ਲੰਬੀ ਹੋ ਗਈ। ਦਰਸ਼ਕੋ, ਸਾਡੀ ਕੋਸ਼ਿਸ਼ ਇਹ ਹੁੰਦੀ ਆ ਵੀ ਅਜਿਹੇ ਨਗੀਨਿਆਂ ਦਾ ਤੁਹਾਨੂੰ ਮੈਂ ਡਿਟੇਲ ਲੈ ਕੇ ਦੇਵਾਂ, ਤਾਂ ਕਿ ਜਿਹੜੀਆਂ ਵੀ ਭੈਣਾਂ ਜਾਂ ਸਾਡੇ ਭਰਾ ਮਿਹਨਤ ਕਰਦੇ ਆ ਤੇ ਉਹਨਾਂ ਦੀ ਮਿਹਨਤ ਦਾ ਮੁੱਲ ਮਿਲੇ। ਵੀਰ ਨੇ ਚੰਗੇ ਰਿਕਾਰਡ ਦੀਆਂ ਕੱਟੀਆਂ ਸੇਲ ਕੀਤੀਆਂ। ਹੁਣ ਵੀਰ ਦੇ ਕੋਲੇ ਕੱਟਾ ਹੈਗਾ, ਸੇਲ ਨਹੀਂ ਕਰਨਾ, ਰੱਖਿਆ ਹੈਗਾ। ਤਕਰੀਬਨ ਜਦੋਂ ਵੀ ਮੱਝ ਕਹਿੰਦਾ ਕੱਟੀ ਦੇ ਦਿੰਦੀ ਆ, ਕੋਈ ਰਿਸ਼ਤੇਦਾਰ ਜਾਂ ਕੋਈ ਯਾਰ ਮਿੱਤਰ ਧੱਕੇ ਨਾਲ ਖੋਹ ਕੇ ਲੈ ਜਾਂਦਾ, ਕਹਿੰਦਾ ਫਿਰ ਦੇਣੀ ਪੈਂਦੀ ਆ। ਆਹ ਝੋਟੀ ਵੀਰ ਨੇ ਸੇਲ ਕਰਨੀ ਆ। ਫੇਸ ਬਿਊਟੀ ਪਹਿਲਾਂ ਤੁਸੀਂ ਚੈੱਕ ਕਰ ਲਓ, ਸਿੰਗਾਂ ਤੋਂ ਚੈੱਕ ਕਰ ਲਓ, ਕੋਈ ਤੇਲ ਨਹੀਂ ਲੱਗਿਆ, ਕੋਈ ਲਿੱਪਾ ਪੋਚੀ ਵਾਲਾ ਕੰਮ ਨਹੀਂ। ਕਿਉਂਕਿ ਮੈਂ ਕਾਫੀ ਕਹਿਣਾ ਹੁੰਦਾ ਵੀ ਕਿੱਲੇ ਤੋਂ ਜਿਹੜਾ ਜਾਨਵਰ ਮਿਲ ਜੇ ਉਹਦੇ ਵਰਗੀ ਰੀਸ ਨਹੀਂ ਹੁੰਦੀ, ਨਾ 2000 ਵੱਧ ਤੇ ਨਾ 4000 ਵੱਧ। ਜਿਹੜੀ ਗੱਲ ਕਹਾਂਗੇ ਉਹ ਗੱਲ ਨਿਬੜੂਗੀ। ਕਹਿਰਾ ਕਹਿਰਾ ਥਣ ਹੈ, ਚੰਗਾ ਹਵਾਨਾ ਹੈ, ਪਿੱਠ ਪੁੜੇ ਦੀ ਕਾਫੀ ਜਿਹੜੀ ਝੋਟੀ ਆ ਉਹ ਚੰਗੀ ਆ। ਕਿੰਨਵੇਂ ਸੂਏ ਆ ਉਹ ਸਾਰਾ ਡਿਟੇਲ ਤੁਹਾਨੂੰ ਵੀਰ ਤੋਂ ਲੈ ਕੇ ਦੇਵਾਂਗੇ। ਬਾਡੀ ਸਟਰਕਚਰ ਤੁਸੀਂ ਆਪ ਹੀ ਚੈੱਕ ਕਰ ਲਓ ਵੀ ਹਾਈਟ ਉਹਦੀ ਕਿੰਨੀ ਆ ਤੇ ਹਵਾਨਾ ਤੁਸੀਂ ਚੈੱਕ ਕਰ ਲਓ। ਰੇਟ ਤੁਹਾਨੂੰ ਅੱਜ ਉਹ ਦੇ ਦੇਣਾ ਜਿਹੜਾ ਤੁਸੀਂ ਕਹੋਗੇ ਵੀ ਵਾਹ ਕਮਾਲ ਹੈ। ਮੰਡੀਆਂ ਤੇ ਰੇਟ ਵੀ ਤੁਸੀਂ ਜਾ ਕੇ ਦੇਖ ਲਏ ਤੇ ਕਿੱਲਿਆਂ ਤੇ ਵੀ ਰੇਟ ਹੈ। ਫੋਨ ਦੇ ਉੱਤੇ ਸਪੈਸ਼ਲ ਵੀਰ ਨਾਲ ਪਹਿਲਾਂ ਰੇਟ ਦੀ ਗੱਲ ਹੀ ਹੋਈ ਆ ਵੀ ਵੀਰਾ ਰੇਟ ਉਹ ਦੇ ਦੀਂ, ਤੈਨੂੰ ਤੇਰੀ ਮਿਹਨਤ ਦਾ ਮੁੱਲ ਮਿਲਣਾ ਚਾਹੀਦਾ।
ਜਿਹੜਾ ਵੀ ਸਾਡਾ ਕੋਈ ਭੈਣ ਭਰਾ ਲੈ ਕੇ ਜਾਊਗਾ, ਉਹਨੂੰ ਜਿਹੜੀ ਗੱਲ ਕਹੋਗੇ ਉਹ ਨਿਬੜਨੀ ਚਾਹੀਦੀ ਆ। ਲੈ ਦਰਸ਼ਕੋ, ਗੱਲਬਾਤ ਤੁਹਾਡੀ ਵੀਰ ਨਾਲ ਕਰਾਉਣੇ ਆ। ਬਾਈ ਜੀ, ਮੇਰੇ ਵੱਲੋਂ ਆਪ ਜੀ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ, ਸਾਡੇ ਪਿੰਡ ਆਉਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you ਬਾਈ ਜੀ, ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਤੁਹਾਡਾ ਨਾਮ ਤੇ ਆਪਣੀ ਲੋਕੇਸ਼ਨ ਦੱਸੋ ਜਿੱਥੇ ਜੀ ਆਪਾਂ ਖੜੇ ਆ।
ਬਾਈ ਜੀ, ਮੇਰਾ ਨਾਮ ਪਲਵਿੰਦਰ ਸਿੰਘ, ਪਿੰਡ ਮੱਲ ਕਟੋਰਾ, ਤਹਿਸੀਲ ਮਲੋਟ ਲੱਗਦੀ ਆ, ਜ਼ਿਲ੍ਹਾ ਮੁਕਤਸਰ ਜੀ ਸਾਨੂੰ। ਅਸੀਂ ਬਿਲਕੁਲ ਮਲੋਟ ਸ਼ਹਿਰ ਦੇ ਨਾਲ ਬੈਠੇ ਆ। ਇਧਰੋਂ ਸਾਨੂੰ ਬਠਿੰਡਾ ਰੋਡ ਵੀ ਪਹਿਲਾ ਪਿੰਡ, ਉਧਰੋਂ ਮੁਕਤਸਰ ਰੋਡ, ਮੁਕਤਸਰੋਂ ਮਲੋਟ ਰੋਡ ਤੇ ਪਹਿਲਾ ਪਿੰਡ ਹੀ ਆਉਂਦਾ ਜੀ। ਕੋਈ 1 ਕਿਲੋਮੀਟਰ ਤੇ ਵੱਡੇ ਰੋਡਾਂ ਦੇ ਉੱਤੇ ਹੀ ਅਸੀਂ।
ਜੀ, ਘਰ ਦੀ ਲੋਕੇਸ਼ਨ ਦੀ ਗੱਲ ਕਰ ਲਿਓ ਕਿ ਮੇਨ ਚੀਜ਼ ਕੋਈ।
ਮੇਨ ਸਾਡੇ ਵਾਟਰ ਵਰਕਸ ਕੋਲੇ ਆ ਜੀ।
ਲੈ ਦਰਸ਼ਕੋ, ਵਾਟਰ ਵਰਕਸ ਦੇ ਕੋਲੇ ਵੀਰ ਦਾ ਘਰ ਹੈ। ਮੱਝ ਨੂੰ ਸੂਈ ਨੂੰ ਅੱਜ ਕਿੰਨੇ ਦਿਨ ਹੋ ਗਏ ਜੀ?
ਸਾਨੂੰ ਇਹਨੂੰ ਸੂਈ ਨੂੰ 8 ਦਿਨ ਹੋ ਗਏ ਜੀ।
8 ਦਿਨ ਹੋ ਗਏ।
ਹਾਂਜੀ।
ਐਤਵਾਰ ਨੂੰ ਸੂਈ ਸੀ?
ਹਾਂਜੀ।
ਤੇ ਅੱਜ ਵੀ ਐਤਵਾਰ ਨੂੰ ਵੀਡੀਓ ਜਿਹੜੀ ਆਪਾਂ ਸ਼ੂਟ ਕਰ ਰਹੇ ਹਾਂ।
ਹਾਂਜੀ।
ਕਿਹੜੇ ਸੀਮਨ ਦੀ ਆ, ਮਾਂ ਦਾ ਕੀ ਰਿਕਾਰਡ ਸੀ, ਧੀ ਦਾ ਕੀ ਰਿਕਾਰਡ ਹੈ, ਕਿਹੜੇ ਸੂਏ ਆ, ਡਿਟੇਲ ਦੇ ਵਿੱਚ ਮੇਰਾ ਵੀਰ ਪਲਵਿੰਦਰ ਵੀ ਦੱਸ ਦੇ, ਕਿਉਂਕਿ ਆਪਾਂ ਵੀਡੀਓ ਪਾਉਣੇ ਆ ਬਿਲਕੁਲ ਸਾਫ਼ ਸੁਥਰੀਆਂ ਤੁਹਾਡੇ ਵਰਗੇ ਭਰਾਵਾਂ ਦੀਆਂ।
ਇਹ ਬਾਈ ਜੀ ਅਸੀਂ ਲਿਆਂਦੀ ਸੀ ਮਹਿੰਦਰਗੜ੍ਹੋਂ, ਹਰਿਆਣੇ ਦੇ ਵਿੱਚ ਜ਼ਿਲ੍ਹਾ ਮਹਿੰਦਰਗੜ੍ਹ, ਉੱਥੋਂ ਅਸੀਂ ਇਹਦੀ ਮਾਂ ਲਿਆਂਦੀ ਸੀ। ਇਹ ਤਿੰਨੇ ਸਕੀਆਂ ਭੈਣਾਂ ਬਿਲਕੁਲ ਤਿੰਨੇ। ਇਹ ਮੱਝ HLD ਦੇ M416 ਦੀ ਆ। ਸਟਰਾ ਸਾਡੇ ਕੋਲ ਆ ਇਸ ਟਾਈਮ, ਸਾਰੀਆਂ ਮੱਝਾਂ ਦੇ ਸਟਰਾ ਸਾਡੇ ਕੋਲ ਆ, ਰਿਕਾਰਡ ਜਿੰਨੇ ਵੀ ਆ।
ਵੇਖੋ ਦਰਸ਼ਕੋ, ਐ ਹੁੰਦੀ ਆ ਗੱਲ।
ਹਾਂ, ਸਾਰੀਆਂ ਦੇ ਸਾਡੇ ਕੋਲ ਸਟਰਾ ਸਾਰੀਆਂ ਦੇ ਪਏ। ਇਹ HLD ਦੇ M416 ਦੀ ਆ।
ਜੀ, ਆਪ ਇਹ।
ਹਾਂ। ਹਾਂ, ਮਾਂ ਇਹਦੀ ਹਰਿਆਣੇ ਚੋਂ ਲਿਆਂਦੀ ਸੀ। ਇਹ ਤਿੰਨੇ ਸਕੀਆਂ ਭੈਣਾਂ, ਇਹ ਸਭ ਤੋਂ ਛੋਟੀ, ਉਹ ਦੋਵੇਂ ਵੱਡੀਆਂ ਨੇ।
ਜੀ।
ਹਾਂ, ਇਹ ਇੱਥੋਂ ਦਾ ਘੱਗਿਆਂ ਦਾ ਬਲਕਰਨ ਡਾਕਟਰ ਆ, ਉਹ ਆਪ ਜਾ ਕੇ ਲਿਆਉਂਦਾ ਸੀ ਹਿਸਾਰੋਂ, ਉੱਥੋਂ ਅਸੀਂ ਇਹ ਉਹਨਾਂ ਤੋਂ ਲਿਆਂਦੀ ਹੈ ਜੀ। ਉਹ ਟੀਕੇ ਉਹਨਾਂ ਤੋਂ ਭਰਵਾਏ ਡਾਕਟਰ ਤੋਂ ਹੀ। ਹਾਂ।
ਜੀ।
ਬਿਲਕੁਲ ਇਹ ਓਰੀਜਨਲ ਕੰਮ ਆ, ਸਾਰੀਆਂ ਦੇ ਸਾਨੂੰ ਪਤਾ ਬਿਲਕੁਲ ਹੀ। ਸਟਰਾ ਸਾਰੇ ਸਾਰੇ ਡੰਗਰਾਂ ਦੇ ਸਾਂਭ ਕੇ ਰੱਖਦੇ ਆ ਜੀ।
ਜੀ, ਹੁਣ ਬੋਲੇ ਚੋਂ ਆਊਟ ਹੋ ਗਈ, ਤਕਰੀਬਨ 8 ਦਿਨ ਹੋ ਗਏ।
ਹਾਂਜੀ।
ਇਸ ਟਾਈਮ ਕਿੰਨੇ ਲੀਟਰ ਮਾਰ ਕੇ, ਕਿੰਨੇ ਡੱਬੇ ਮਾਰ ਕੇ ਕੋਈ ਵੀਰ ਲੈ ਜੇ ਜਾਂ ਕੋਈ ਭੈਣ ਨੂੰ ਚਾਹੀਦੀ ਹੈ ਤਾਂ ਕੋਈ ਭੈਣ ਰੱਖ ਲੇ ਘਰੇ?
ਇਸ ਟਾਈਮ 10 ਕਿਲੋ ਦੁੱਧ ਹੈ ਜੀ। ਇਸ ਟਾਈਮ ਅੱਜ 10 ਕਿਲੋ ਦੁੱਧ ਹੋਊਗਾ ਇਹ ਥੱਲੇ।
ਲੈ ਦਰਸ਼ਕੋ,
ਤੇ ਲੱਤ ਨਹੀਂ ਲਾਉਂਦੀ ਜੀ। ਬੇਸ਼ੱਕ ਦੀ ਆ ਹੁਣ ਵੀਡੀਓ 'ਚ ਭਲਾ ਚੋ ਕੇ ਵਿਖਾ ਦਾਂਗੇ, ਕੱਟਾ ਛੱਡੋ, ਇਹ ਨਹੀਂ ਵੀ ਪਹਿਲਣਾ ਵਾਂਗੂ ਆ ਲੱਤਾਂ ਮਾਰੀ ਜਾਣੀਆਂ, ਲੱਤ ਨਹੀਂ ਲਾਉਂਦੀ, ਭਲਾ ਕੋਈ ਚਾਰ ਡੰਗ ਚੋਲੇ, ਤਿੰਨ ਡੰਗ ਚੋਲੇ, ਜਿੰਨੇ ਡੰਗ ਮਰਜ਼ੀ ਕੋਈ ਚੋਈ ਜਾਵੇ।
ਤੇ ਪਲਵਿੰਦਰ ਬਾਈ, ਇਹਨੂੰ ਤੋਰ ਕੇ ਦਿਖਾਇਓ ਮਾੜਾ ਜਿਹਾ। ਵੇਖੋ ਦਰਸ਼ਕੋ, ਵੇਖੋ ਦਰਸ਼ਕੋ, ਚੈੱਕ ਕਰ ਲਓ ਤੁਸੀਂ, ਜਿਹੜੇ ਵੀ ਕਿਸੇ ਭਰਾ ਨੇ ਰੱਖਣੀ ਆ ਤੇ ਵਾਕਈ ਵਿਹੜਾ ਭਰ ਦੂ। ਹਵਾਨਾ ਤੁਸੀਂ ਆਪ ਹੀ ਦੇਖ ਲਓ, ਥੱਬੇ ਦਾ ਹਵਾਨਾ ਹੈ ਤੇ ਦਿਨ ਹਜੇ 8 ਹੀ ਹੋਏ ਆ ਸੂਈ ਨੂੰ, ਹਜੇ ਮੱਝ ਨੇ ਖੁੱਲਣਾ ਹੈਗਾ। ਚੈੱਕ ਤੁਸੀਂ ਆਪ ਕਰ ਲਓ, ਬਾਡੀ ਸਟਰਕਚਰ ਚੈੱਕ ਕਰ ਲਓ, ਕੋਈ ਤੇਲ ਨਹੀਂ ਲੱਗਿਆ, ਕੋਈ ਚਮਕ ਦਮਕ ਵਾਲੀ ਚੀਜ਼ ਨਹੀਂ ਲੱਗੀ, ਜਿਵੇਂ ਸਿੰਪਲ ਘਰੇਲੂ ਜਾਨਵਰ ਆਪਣੇ ਖੜੇ ਹੁੰਦੇ ਆ।
ਉਸੇ ਤਰੀਕੇ ਨਾਲ ਹੀ ਵੀਰ ਨੇ ਜਿਹੜਾ ਇਹ ਨਗੀਨਾ ਹੈ ਸਾਰਾ ਸੰਭਾਲ ਕੇ ਰੱਖਿਆ, ਜਿਹੜੇ ਵੀ ਕਿਸੇ ਵੀਰ ਨੇ ਲੈਣਾ ਹੈ। ਕੱਟਰੂ ਦੀ ਥੋੜੀ ਜਿਹੀ ਖਿੱਚ ਕਰਦੀ ਆ। ਤੇ ਥਣਾਂ ਦੀ ਗੱਲ ਕਰੀਏ ਦਰਸ਼ਕੋ, ਮੁੱਠੀ ਵਾਲਾ ਥਣ ਹੈ, ਬਹੁਤ ਚੰਗਾ ਥਣ ਲੱਗਿਆ ਤੇ ਬਹੁਤ ਹੀ ਚੰਗਾ ਸਿੰਗ ਲੱਗਿਆ। ਹਵਾਨੇ ਤੇ ਜੇ ਮੈਂ ਬਾਰ-ਬਾਰ ਗੱਲ ਕਰਾਂ ਤਾਂ ਉਹ ਗੱਲ ਚੰਗੀ ਨਹੀਂ ਹੁੰਦੀ। ਵੇਖੋ ਤੁਸੀਂ, ਪੂਰਾ ਥੱਬੇ ਦਾ ਹੈਗਾ ਤੇ ਕਹਿਰਾ ਕਹਿਰਾ ਥਣ ਹੈਗਾ ਤੇ ਪਹਿਲੇ ਸੂਏ ਆ ਝੋਟੀ, ਇਹ ਵੀ ਮੈਂ ਦਰਸ਼ਕਾਂ ਨੂੰ ਦੱਸ ਦਿਆਂ। ਤੇ ਬੈੱਡ ਬੁੱਡ ਤੁਸੀਂ ਆਪ ਚੈੱਕ ਕਰ ਲਓ, ਬਾਡੀ ਸਟਰਕਚਰ ਚੈੱਕ ਕਰ ਲਓ, ਸਾਂਭ ਸੰਭਾਲ ਵੀਰ ਦੀ ਚੈੱਕ ਕਰ ਲਓ। ਪਲਵਿੰਦਰ, ਬਹੁਤ ਚੰਗਾ ਬਾਈ, ਫੇਸ ਬਿਊਟੀ ਨੂੰ ਵੀ ਨਹੀਂ ਆਪਾਂ ਕਿਸੇ ਐਂਗਲ ਤੋਂ ਤੇਰੀ ਮੱਝ ਦੇ ਵਿੱਚ ਕੋਈ ਕਮੀ ਕੱਢੀ ਨਹੀਂ ਜਾ ਸਕਦੀ। ਤੋਰਨ ਦਾ ਵੀ ਦਰਸ਼ਕੋ ਇੱਕ ਹੀ ਮਕਸਦ ਹੁੰਦਾ ਵੀ ਕਈ ਵਾਰੀ ਪਸ਼ੂ ਕੋਈ ਲੰਗ ਲੁੰਗ ਨਾ ਮਾਰਦਾ ਹੋਵੇ, ਪਰ ਵਾਕਈ ਕਿਸੇ ਵੀ ਐਂਗਲ ਤੋਂ ਨਹੀਂ ਆਪਾਂ ਕਹਿ ਸਕਦੇ। ਬੰਨ ਦਿਓ ਜੀ, ਬੰਨ ਦਿਓ ਪਲਵਿੰਦਰ। ਵੇਖੋ ਦਰਸ਼ਕੋ, ਪਤਲੀ ਸਕਿਨ ਦੀ ਆ। ਕਾਫੀ ਵੀਰ ਮੈਨੂੰ ਕਾਲਾਂ ਕਰਦੇ ਆ ਵੀ ਸਾਨੂੰ ਜੀ, ਮਾਂ ਦਾ ਕੀ ਰਿਕਾਰਡ ਰਿਹਾ ਪਲਵਿੰਦਰ?
ਇਹਦੀ ਮਾਂ ਬਹੁਤ ਚੰਗੀ ਸੀ। ਮਾਂ ਨੇ 17 ਲੀਟਰ ਦੁੱਧ ਦਿੱਤਾ।
ਜੀ।
ਆਮ ਪੀਕ ਤੇ ਇਹਦੀ ਮਾਂ ਰਹੀ ਆ।
ਓਕੇ।
ਹਾਂ,
ਵੇਖੋ ਦਰਸ਼ਕੋ,
ਬਿਲਕੁਲ ਪਤਲੀ ਸਕਿਨ, ਪੂਛ ਇਹਦੀ ਆਮ ਮੱਝਾਂ ਦੀ ਤੁਸੀਂ ਵੇਂਹਦੇ ਹੀ ਆ, ਦੁੱਪੜ ਪੂਛਾਂ ਹੁੰਦੀਆਂ ਨੇ। ਚਲੋ ਮਹਾਰਾਜ ਹਰੇਕ ਦੀਆਂ ਚੰਗੀਆਂ ਹੀ ਨੇ। ਤੇ ਆ ਪੂਛ ਇਹਦੀ, ਇਹ ਸਭ ਤੋਂ ਜਿਹੜੀ ਮੋਹਰਾ ਦੀ ਨਿਸ਼ਾਨੀ ਆ।
ਵੇਖੋ ਦਰਸ਼ਕੋ, ਗੰਢ ਦੇਤੀ ਜਮਾ। ਤੁਸੀਂ ਚੈੱਕ ਕਰਿਓ ਲਾ, ਗੰਢ ਦੇਤੀ ਪੂਛ ਨੂੰ ਵੀਰ ਨੇ, ਕਿਉਂਕਿ ਜੇ ਕਿਸੇ ਚੀਜ਼ ਦੇ ਵਿੱਚ ਕੋਈ ਦਮ ਹੈਗਾ ਤਾਂ ਫੇਰ ਹੀ ਆ।
ਜਮਾਂ ਜਮਾ ਮਰੋਟ। ਹਾਂ, ਮੱਝ ਤੁਸੀਂ ਵੀਰ ਲੈ ਮਗਰ ਵਿਖਾਓ।
ਮਗਰਲਾ ਪਾਸਾ ਦਿਖਾਓ ਮੈਂ।
ਅੱਜ ਪਿੱਛੋਂ ਚੌੜੀ ਆ, ਫੱਟੀ ਆ, ਜੇ ਪਹਿਲਣ ਝੋਟੀ ਆ, ਜੇ ਤਿਆਰ ਬਣਨਾ ਇਹਨੇ। ਇੱਥੋਂ ਮੱਝ ਬਹੁਤ ਚੌੜੀ ਆ।
ਚੰਗਾਠਾ ਬਹੁਤ ਜ਼ਿਆਦਾ ਚੌੜਾ ਹੈ।
ਹਾਂ, ਪਿਛਲਾ ਜਿਹੜਾ ਦੁੱਧ ਪਿਛਲੇ ਨੇ ਕੱਢਣਾ ਚੌੜ ਨੇ।
ਜੀ
ਹਾਂ, ਅੱਗੋਂ ਮੱਝ ਬਿਲਕੁਲ ਪਤਲੀ ਹਿੱਕ ਤੋਂ।
ਜੀ।
ਹਾਂ, ਆਮ ਮੱਝਾਂ ਇੱਥੋਂ ਭੀੜੀਆਂ ਹੁੰਦੀਆਂ ਬਿਲਕੁਲ, ਇਹ ਪਿੱਛੋਂ ਇੱਥੇ ਪਈ ਆ।
ਜੀ। ਪਲਵਿੰਦਰ
ਹਜੇ ਸੇ ਖੁੱਲਣਾ ਮੱਝ ਨੇ ਅਗਲੇ ਸੂਏ।
ਜੀ, ਕਿਉਂਕਿ ਦਰਸ਼ਕੋ ਕਾਲਾ ਸੋਨਾ ਹੈ, ਜਿਹੜੇ ਵੀ ਕਿਸੇ ਭਰਾ ਨੇ ਲੈਣੀ ਆ ਜਾਂ ਕਿਸੇ ਭੈਣ ਨੇ ਘਰੇ ਰੱਖਣੀ ਆ, ਦੋ ਡੰਗ ਚੋਲੋ, ਚਾਰ ਡੰਗ ਚੋਲੋ। ਪਲਵਿੰਦਰ ਕੈਮਰਾ ਪਲਵਿੰਦਰ ਬਾਈ ਤੇ ਮਾਰ।
ਚੋਲੋ ਚੋਲੋ
ਪਲਵਿੰਦਰ, ਦੋ ਡੰਗ ਚੋਲੇ ਕੋਈ, ਚਾਰ ਡੰਗ ਚੋਲੇ।
ਚੋਈ ਜਾ, ਜਦੋਂ ਅਗਲੇ ਨੇ ਪੈਸੇ ਦੇਣੇ ਆ ਤਸੱਲੀ ਕਰੀ ਜਾਵੇ ਅਗਲਾ ਆਪਦੀ, ਖੇਚਲ ਕਰੇ ਆਵੇ ਜ਼ਰੂਰ ਚੋਵੇ, ਦੋ ਡੰਗ ਤਿੰਨ ਡੰਗ ਅਸੀਂ ਤਾਂ ਨੇ ਜ਼ਰੂਰ ਚੋਵੇ।
ਲੋ ਦਰਸ਼ਕੋ, ਜਿਹੜੀਆਂ ਵੀ ਭੈਣਾਂ ਮੈਨੂੰ ਡਾਇਰੈਕਟ ਕਾਲ ਕਰਦੇ ਆ, ਬਾਈ ਜੀ ਮੱਝ ਸਾਨੂੰ ਚੰਗੀ ਭਾਲ ਦਿਓ, ਮੰਡੀਆਂ ਦੇ ਉੱਤੇ ਅਸੀਂ ਕਾਫੀ ਖੱਜਲ ਖਵਾਰ ਹੋਏ ਆ
ਇਹ ਲੱਤਾਂ ਲੁੱਤਾਂ ਨਹੀਂ ਮਾਰਦੀਆਂ ਇਹ ਪਹਿਲਣ ਆ ਨਾ ਇਹ ਸਾਰੀਆਂ ਹੀ।
ਜੀ, ਕਿਉਂਕਿ ਨਸਲ ਹੈ ਨਾ
ਹਾਂ ਹਾਂ, ਇਹ ਲੱਤ ਨਹੀਂ ਚੁੱਕੂਗੀ ਇਹ ਪਹਿਲਣ ਐਵੇਂ ਲੱਤਾਂ ਮਾਰੀ ਜਾਣਗੀਆਂ ਨਾ।
ਜੀ। ਦਰਸ਼ਕੋ, ਵੀਰ ਦੀ ਚੀਜ਼ ਆ ਤੁਹਾਡੇ ਸਾਹਮਣੇ ਆ, ਜਿਹੜੇ ਕਿਸੇ ਵੀਰ ਨੇ ਰੁਪਈਏ ਲਾਉਣੇ ਹੁੰਦੇ ਆ, ਵੇਖੋ ਖੂਨ ਪਸੀਨੇ ਦੀ ਕਮਾਈ ਆ, ਤਾਂ ਸਾਡੀ ਵੀ ਕੋਸ਼ਿਸ਼ ਇਹੀ ਆ ਵੀ ਸਾਫ਼ ਸੁਥਰੀ ਚੀਜ਼ ਤੇ ਪੈਸੇ ਲੱਗ ਜਾਣ।
10 ਕਿਲੋ ਅੱਜ ਦੁੱਧ ਆ ਜੀ ਥੱਲੇ।
ਬਾਰ-ਬਾਰ ਸਿੰਗਾਂ ਦੀ ਗੱਲ ਕਰਾਂਗੇ, ਸਕਿਨ ਦੀ ਗੱਲ ਕਰਾਂਗੇ, ਫੇਸ ਬਿਊਟੀ ਦੀ ਗੱਲ ਕਰਾਂਗੇ, ਤਾਂ ਤੁਹਾਡੇ ਸਾਰਾ ਕੁਝ ਸਾਹਮਣੇ ਆ। ਹਰੇਕ ਚੀਜ਼ ਕੈਮਰੇ 'ਚ ਪਾਉਣ ਦੀ ਕੋਸ਼ਿਸ਼ ਕੀਤੀ ਆ।
ਕੱਟਾ ਵਿਖਾ ਦਿਓ ਵਿੱਚ।
ਤੇ ਇਹਦਾ ਕੱਟਾ ਵੀ ਤੁਹਾਨੂੰ ਦਿਖਾ ਦਈਏ। ਅੱਜ ਐਤਵਾਰ ਹੈਗਾ, ਐਤਵਾਰ ਨੂੰ ਵੀਡੀਓ ਸ਼ੂਟ ਕਰਦੇ ਆ ਤੇ ਐਤਵਾਰ ਨੂੰ ਪਿਛਲੇ ਨੂੰ ਸੂਈ ਸੀ। ਕੱਟਾ ਤੁਸੀਂ ਆਪ ਚੈੱਕ ਕਰ ਲਓ। ਕਿਹੜੇ ਸੀਮਨ ਦਾ ਜੀ ਇਹ?
ਇਹ ਕੋਹੇ ਨੂਰ ਦਾ ਜੀ।
ਦਰਸ਼ਕੋ, ਕੋਹੇ ਨੂਰ ਦਾ ਹੈਗਾ।
ਸਾਰੇ ਸਟਰਾ ਸਾਡੇ ਕੋਲੇ ਹੀ ਪਏ ਆ।
ਜੀ, ਸਾਰੇ ਵੀਰ ਦੇ ਕੋਲੇ ਜਿਹੜੇ ਸਟਰਾ ਆ ਗਏ ਉਹ ਕੋਲੇ ਹੈਗੇ ਆ, ਅਵੇਲੇਬਲ ਇਸ ਟਾਈਮ ਹੈਗੇ ਆ। ਜਿੰਨੇ ਵੀ ਜਾਨਵਰ ਰੱਖਦਾ ਵੀਰ, ਰਿਕਾਰਡ ਵਾਲੇ ਜਾਨਵਰ ਹੀ ਰੱਖਦਾ ਹੈਗਾ।
ਹਾਂ।
ਪਲਵਿੰਦਰ, ਸਾਰੀਆਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਸਾਰਾ ਕੁਝ ਆਪਾਂ ਦਰਸ਼ਕਾਂ ਨੂੰ ਦਿਖਾਤਾ।
ਹਾਂਜੀ।
ਰੇਟ ਮੇਰਾ ਵੀਰ ਉਹ ਦੇ ਦੇ, ਤੇਰੀ ਮਿਹਨਤ ਦਾ ਤੈਨੂੰ ਮੁੱਲ ਮਿਲਣਾ ਚਾਹੀਦਾ ਤੇ ਅਗਲੇ ਨੂੰ ਰੁਪਈਏ ਇਹ ਨਾ ਹੋਵੇ Jagjeet Bathinde ਵਾਲੇ ਦਾ ਅਸੀਂ ਚੈਨਲ ਖੋਲਿਆ ਸੀ, ਜਿਹੜੀ ਚੀਜ਼ ਲਿਆਂਦੀ ਆ ਭਰਾਵਾਂ ਨੇ ਸਪੈਸ਼ਲ ਕਮੈਂਟ ਕੀਤੇ ਆ ਵੀ ਜਿਵੇਂ ਕਹਿੰਦੇ ਸੀ ਬਾਈ ਉਵੇਂ ਨਿਬੜਿਆ।
ਹਾਂਜੀ।
ਕੀ ਰੇਟ ਰਹੂਗਾ ਇਹਦਾ?
ਇਹਦਾ 1,40,000 ਰੁਪਈਆ।
ਜਿਹੜਾ ਭਰਾ ਕੋਈ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਕੁਛ ਨਾ ਕੁਛ ਮੇਰਾ ਵੀਰ ਉਹਨਾਂ ਦਾ ਮਾਣ ਤਾਨ ਜ਼ਰੂਰ ਕਰੀ।
ਹਾਂਜੀ। ਕਰਦਾ ਕਰਦਾ ਕਰਦਾ, ਕੋਈ ਗੱਲ ਨਹੀਂ।
ਲੋ ਦਰਸ਼ਕੋ, ਮੱਝ ਦੁਬਾਰੇ ਫੇਰ ਚੈੱਕ ਕਰ ਲਓ।
ਹਾਂ।
1,40,000 ਰੁਪਈਆ ਵੀਰ ਨੇ ਰੇਟ ਕੀਤਾ ਦੇਣ ਵਾਲਾ, ਕਿਉਂਕਿ ਜਿਹੜੇ ਵੀਰ ਉੱਚਾ ਰੇਟ ਕਰਦੇ ਆ ਮੈਂ ਉਹਨਾਂ ਨੂੰ ਬਹੁਤ ਖਿੱਚਦਾ, ਪਰ ਰੇਟ ਵੀਰ ਨੇ ਜੈਨੂਅਨ ਹੀ ਕੀਤਾ
ਜਮਾਂ ਯਾਰ, ਅਸੀਂ ਵੀ ਹਰਿਆਣਾ ਘੁੰਮਿਆ ਸਾਰਾ ਹੀ।
ਜੀ।
ਅੱਜ ਦਾ ਨਹੀਂ, ਅਸੀਂ 7 ਸਾਲ ਹੋ ਗਏ ਜੀ। ਇਹਦੀ ਮਾਂ ਅਸੀਂ ਮਹਿੰਦਰਗੜ੍ਹੋਂ ਲਿਆਂਦੀ ਸੀ, ਅਸੀਂ ਸਾਰਾ ਹਰਿਆਣਾ ਘੁੰਮਿਆ ਸੀ ਉਸ ਟਾਈਮ ਤੇ। ਅਸੀਂ ਕਾਰਨ ਕੀ ਸੀ, ਉਦੋਂ ਅਸੀਂ 1,07,000 ਦੀ ਮੱਝ ਲਿਆਂਦੀ ਸੀ 2018 ਚ। ਕਾਰਨ ਕੀ, ਇੱਕ ਸੂਇਆਂ ਚ ਜਿਆਦੀ, ਇੱਕ ਉਹ ਪੁੱਛੋਂ ਲੰਡੀ। ਹਜੇ ਵੀ ਮੇਰੀ ਭੈਣ ਹੈ ਗੁਰੂ ਸਰ ਯੋਧੇ, ਉਹਦੇ ਘਰੇ ਖੜੀ ਹੈ।
ਜੀ।
ਮੱਝ ਵੇਖਣੀ ਹੋਵੇ ਤਾਂ ਇਹਦੀ ਮਾਂ।
ਜੀ, ਕਿਉਂਕਿ ਤੁਹਾਡੇ ਤੇ ਪਲਵਿੰਦਰ ਬਾਈ ਸਾਨੂੰ ਵੀ ਵਿਸ਼ਵਾਸ ਹੈ, ਕਿਉਂਕਿ ਜਿਹੜੀ ਤੁਸੀਂ ਗੱਲ ਕਹਿੰਦੇ ਹੋ ਸਹੀ ਆ।
ਹਾਂ। ਇਹ ਨਾ ਇਹ HLD ਦੀ M416 ਦੇ ਅਸੀਂ ਐਵੇਂ ਨਹੀਂ ਆਖਿਆ, 6000 ਰੁਪਈਆ ਲੱਗਦਾ। ਜੇ DN ਕਿਸੇ ਨੇ ਕਰਾਉਣਾ ਹੋਵੇ ਕਰਾ ਸਕਦਾ, ਜੇ ਗਲਤ ਹੋਇਆ DN 6000 ਰੁਪਈਆ ਅਸੀਂ ਦੇਵਾਂਗੇ।
ਵੇਖੋ ਦਰਸ਼ਕੋ, ਵੇਖੋ ਕਿੱਲੇ ਦੇ ਅੰਦਰ ਜ਼ਿੰਮੇਵਾਰੀ ਆ ਹਨਾ, ਤੇ ਵਿਸ਼ਵਾਸ ਨਾਲ ਹੀ ਵੀਰ ਚੀਜ਼ ਦੇ ਰਿਹਾ ਤੇ ਵਿਸ਼ਵਾਸ ਨਾਲ ਹੀ ਮੈਂ ਤੁਹਾਨੂੰ ਵੀਡੀਓ ਸ਼ੂਟ ਕਰਕੇ ਦਿਖਾ ਰਿਹਾ।
ਹਾਂ। ਹਾਂ।
ਵੇਖੋ, ਜੇ ਕਿਸੇ ਭਰਾ ਨੇ ਕੋਈ ਫਾਰਮ ਫੂਰਮ ਸਟਾਰਟ ਕਰਨਾ, ਵਾਕਈ ਕਾਲਾ ਸੋਨਾ ਹੈ। ਜੇ ਗਾਹਾਂ ਨੂੰ ਕੱਟੀ ਕੁੱਟੀ ਚੰਗੀ ਆ ਗਈ ਤਾਂ ਰੁਪਈਏ ਇਕੱਲੀ ਕੱਟੀ 'ਚ ਹੀ ਨਿਕਲ ਜਾਣਗੇ ਤੇ ਬਲੱਡ ਲਾਈਨ ਵੀ ਕਾਫੀ ਚੰਗੀ ਆ।
40 40 50 50 ਹਜ਼ਾਰ ਦੀਆਂ ਤਾਂ ਅਸੀਂ ਛੋਟੀਆਂ ਛੋਟੀਆਂ ਇੱਥੇ ਸਾਡੇ ਆਪ ਦੋ ਪਿੰਡ 'ਚ ਦਿੱਤੀਆਂ, ਦੋ ਤਿੰਨ ਰਿਸ਼ਤੇਦਾਰ ਦਿੱਤੀਆਂ ਨੇ। ਮੈਂ ਜਾਣਾ ਕੱਲਾ, ਮੇਰੇ ਤੋਂ ਨਾ ਸਮਝਦੀਆਂ ਨਹੀਂ, ਪਰ ਮੈਨੂੰ ਸ਼ੌਂਕ ਬਹੁਤ ਹੈ ਚੰਗੇ ਚੰਗੇ।
ਜੀ ਪਲਵਿੰਦਰ, ਕਾਰਨ ਕੀ ਹੋ ਗਿਆ ਸੇਲ ਕਰਨ ਦੀ, ਰੀਅਲੀ ਗੱਲ ਕੀ ਆ?
ਮੇਰੇ ਤੋਂ ਸਮਝਦੇ ਨੀ ਡੰਗਰ। ਇਹਦੀ ਹੁਣ ਮਾਂ ਕਿਤੇ ਵੇਚਣ ਵਾਲੀ ਸੀ, ਜਿਹੜੀ ਇਹਦੀ ਮਾਂ ਲਿਆਂਦੀ ਸੀ ਮੰਨੀ ਤਰਨੀ ਸੀ।
ਜੀ।
ਇਹਨਾਂ ਦਾ ਸਕਾ ਭਰਾ ਇੱਥੇ ਆ ਝੋਟਾ ਨਾਲ ਪਿੰਡ ਆ, ਉਹਨੂੰ ਦਿੱਤਾ ਸੀ ਅਸੀਂ ਛੋਟਾ ਜਿਹਾ ਰਿਸ਼ਤੇਦਾਰੀ ਦੇ ਵਿੱਚ। ਮੈਂ ਡੰਗਰ ਰੱਖਦਾ ਮੈਂ ਦੋ ਤਿੰਨ, ਮੇਰੇ ਕੋਲ ਇਹਨਾਂ ਡੰਗਰ, ਮੇਰਾ ਸ਼ੌਂਕ ਬਹੁਤ ਆ। ਆਹ ਵੀ ਗਾਂ ਵੀ ਇਹ ਵੀ ਇਹਦੇ ਸਟੈਕਰ ਦੀ ਆ।
ਵਾਹ ਜੀ।
ਇਹਦੀ ਮਾਂ ਛੇਵੀਂ ਪੰਜਵੀਂ ਛੇਵੀਂ ਪੀੜ੍ਹੀ ਸਾਡੇ ਘਰੇ ਆ। 30 32 35 ਲੀਟਰ ਤੱਕ ਪਹਿਲਾ ਪਹਿਲਾ ਵੜਾ ਦੇ ਦੁੱਧ ਦੇ ਦਿੰਦੀਆਂ। ਇਹ ਵੀ ਇਹਦੇ ਸਟੈਕਰ ਦੀ ਆ।
ਵਾਹ ਜੀ ਵਾਹ।
ਹਾਂ।
ਇਹ ਦੂਜੇ ਸੂਏ ਸੂਣਾ ਹੁਣ ਇਹਨੇ?
ਹਾਂ, ਦੂਜੇ ਸੂਏ ਸੂਣਾ।
ਦੂਜੇ ਸੂਏ ਸੂਣਾ। ਦਰਸ਼ਕੋ ਵੇਖੋ, ਜਿਹੜੇ ਕਿਸੇ ਭਰਾ ਨੇ ਲੈਣੀ ਆ, ਕੰਟੈਕਟ ਨੰਬਰ ਵੀਰ ਦਾ ਪੱਟੀ ਤੇ ਚੱਲੀ ਜਾਂਦਾ, ਵੀਰ ਨਾਲ ਕੰਟੈਕਟ ਕਰ ਲਿਓ। ਪਰ ਇੱਥੇ ਵੀਡੀਓ ਮੇਰਾ ਖਤਮ ਕਰਨ ਨੂੰ, ਸਮਾਪਤ ਕਰਨ ਨੂੰ ਜੀ ਨਹੀਂ ਕਰਦਾ। ਜਿਹੜੇ ਕਿਸੇ ਭਰਾ ਨੇ ਕੋਈ ਨਹੀਂ ਚੰਗੇ ਜਾਨਵਰਾਂ ਦੇ ਦਰਸ਼ਨ ਕਰਨੇ, ਉਹ ਵੀਡੀਓ ਇੱਥੋਂ ਤੱਕ ਹੀ ਸੀਮਿਤ ਰੱਖ ਲੇ।
ਆ ਵੀ ਦੱਸ ਦਿੰਨੇ ਆ,
ਇਹਦੇ ਬਾਰੇ ਵੀ ਬਾਈ ਮਾੜਾ ਜਿਹਾ ਦਿਓ ਜਾਣਕਾਰੀ।
ਇਹ ਲక్ష్ਮੀ ਡੇਅਰੀ ਫਾਰਮ ਦੇ ਸਿਕੰਦਰ ਦੀ ਆ।
ਕਿੰਨਵੇਂ ਪਹਿਲੇ ਸੂਏ ਦਾ ਕੀ ਰਿਕਾਰਡ ਰਿਹਾ ਜੀ ਇਹਦਾ?
ਇਹਨੇ 14 ਦਿੱਤਾ, ਬਾਅਦ ਦਿੱਤਾ 16।
ਜੀ।
ਉਹ ਹੈਗੀ HLD ਦੇ PC 483 ਦੀ, ਉਹਦਾ ਸੀਮਨ ਵੀ ਸਾਡੇ ਕੋਲੇ ਪਿਆ, ਇਹਦਾ ਵੀ ਸੀਮਨ ਉਹ ਪਏ, ਸਾਰੇ ਸੀਮਨ ਸਾਡੇ ਕੋਲੇ ਆ। ਕੋਈ ਐਵੇਂ ਨਹੀਂ। ਤੇ ਇਹ ਤਿੰਨੇ ਸਕੀਆਂ ਭੈਣਾਂ ਐ, ਇਹਨੇ ਦੁੱਧ ਸਭ ਤੋਂ ਜ਼ਿਆਦਾ ਦਿੱਤਾ। ਜਿਹੜੀ ਗੱਲ ਸੱਚੀ ਉਹ ਅਸੀਂ ਸੱਚੀ ਆਖਾਂਗੇ, ਭਲਾ ਜੋ ਹੋਵੇ ਮਰਜ਼ੀ।
ਵਾਹ ਜੀ ਵਾਹ। ਕੀ ਰਿਕਾਰਡ ਰਿਹਾ ਇਹਦਾ ਜੀ?
ਪਹਿਲੇ ਸੂਏ 14, ਦੂਜੇ ਸੂਏ 16 ਲੀਟਰ।
ਵੇਖੋ ਦਰਸ਼ਕੋ, 16 ਲੀਟਰ ਕਹਿਣਾ ਸੌਖਾ ਹੈ ਤੇ ਬਾਲਟੇ ਦੇਖੋ ਦੋ ਬਣ ਜਾਂਦੇ ਆ, ਹਨਾ?
ਆ ਹੁਣ ਇਹ ਹੈਗੀ 6 ਮਹੀਨਿਆਂ ਦੀ ਗੱਭਣ। ਅੱਜ ਇੱਥੇ ਥੱਲੇ 8 ਕਿਲੋ ਦੁੱਧ ਆ।
ਜੀ, ਕਿੰਨਾ ਟਾਈਮ ਪਹਿਲਾਂ ਟਰਾਈ ਕਰ ਦਿੰਦੇ ਹੋ ਬਾਈ?
ਬਾਈ ਅਸੀਂ 3 ਮਹੀਨੇ।
3 ਮਹੀਨੇ ਪਹਿਲਾਂ ਟਰਾਈ ਕਰ ਦੇਣੀ ਆ।
ਹਾਂ, ਇੱਕ ਮਹੀਨੇ ਤੋਂ ਇਹ ਬਣ ਜਾਂਦੀਆਂ ਏ, ਇਹਦੀ ਮਾਂ ਵੀ ਇੱਕ ਮਹੀਨੇ ਤੋਂ ਬਣਦੀ ਰਹੀ ਆ, ਇੱਕ ਮਹੀਨੇ ਸਿਰਫ। ਹੁਣ ਇਹ ਦੋਵੇਂ ਸਕੀਆਂ ਭੈਣਾਂ ਏ।
ਜੀ।
ਅਸੀਂ ਇਹਨੂੰ ਨਹੀਂ ਆਖ ਦਿੱਤਾ। ਇਹ HLD ਦੇ PC 402, ਇਹਨੇ ਦੁੱਧ ਦਿੱਤਾ 12 ਲੀਟਰ ਪਹਿਲੇ ਸੂਏ।
ਜੀ।
ਇਹਨੇ 14 ਦਿੱਤਾ। ਇਹ ਸਕੀਆਂ ਭੈਣਾਂ ਤਿੰਨੇ ਆ। ਹੁਣ ਜਿਹੜੀ ਚੰਗੀ ਅਸੀਂ ਤਾਂ ਚੰਗੀ ਇਹਨੂੰ ਆਖਾਂਗੇ, ਉਹਨਾਂ ਇਹਨੂੰ ਤੇ ਸਾਡੇ ਤੋਂ ਨਹੀਂ। ਇਹਨੇ 12 ਦਿੱਤਾ, ਦੂਜੇ ਸੂਏ ਇਹਨੇ ਦਿੱਤਾ 14 ਕੁ ਲੀਟਰ, 15।
ਚਲੋ ਫੇਰ ਵੀ ਚੰਗੇ ਵਾਲੇ ਪਾਸੇ ਹੀ ਕਹਿ ਸਕਦੇ ਆ ਜੀ।
ਚੰਗੇ ਵਾਲੇ ਪਾਸੇ ਹਾਂ।
ਮੱਝ ਦਾ 14 ਲੀਟਰ ਬਹੁਤ ਬਣ ਜਾਂਦਾ ਹੈ।
ਇਹ ਲక్ష్ਮੀ ਡੇਅਰੀ ਫਾਰਮ ਦੇ ਸਿਕੰਦਰ ਦੀ ਆ। ਇਹ ਸਾਨੂੰ ਸਭ ਤੋਂ ਚੰਗੀ ਲੱਗੀ, ਸਕੀਆਂ ਤਿੰਨੇ ਭੈਣਾਂ ਐ। ਇਹ ਹੁਣ ਅਸੀਂ ਜੇ ਚੰਗੀ ਤਾਂ ਚੰਗੀ ਇਹਨੂੰ ਆਖਾਂਗੇ ਅਸੀਂ।
ਵਾਹ ਜੀ ਵਾਹ।
ਹਾਂ।
ਵੇਖੋ ਦਰਸ਼ਕੋ, ਪੰਜਾਬ ਦੇ ਵਿੱਚ ਸਾਡੇ ਅਜਿਹੇ ਭਰਾ ਵੀ ਹੈਗੇ ਆ। ਐਵੇਂ ਕੱਲਾ ਹਰਿਆਣਾ ਹਰਿਆਣਾ ਨਾ ਕਰੀ ਜਾਇਆ ਕਰੋ, ਅਜਿਹੇ ਭਰਾਵਾਂ ਦੀਆਂ ਵੀਡੀਓ ਦੇਖ ਕੇ ਵੀ ਤੁਹਾਨੂੰ ਪਤਾ ਲੱਗੂ ਜਿਹੜੀ ਗੱਲ ਹੈ।
ਸਾਡੇ ਕੋਲੇ ਆ ਜਾਓ, ਦੋ ਮੈਂ ਆਪਦੇ ਪਿੰਡ ਦਿੱਤੀਆਂ ਨੇ ਕੱਟੀਆਂ, ਐਡੀਆਂ ਐਡੀਆਂ ਕੱਟੀਆਂ ਸੀ 40-40 ਹਜ਼ਾਰ ਦੀਆਂ। ਇੱਥੇ ਨਾਲ ਮੈਂ ਆਪਦੇ ਯਾਰਾਂ ਦੋਸਤਾਂ ਨੂੰ ਦਿੱਤੀਆਂ ਨੇ ਉਹ ਵੀ ਐਡੀਆਂ ਐਡੀਆਂ ਆਹ ਨਾਲ ਵਧੀਆ। ਇੱਕ ਅਸੀਂ ਕੱਲ ਪਰਸੋਂ ਰਿਸ਼ਤੇਦਾਰੀ ਦਿੱਤੀ ਆ।
ਜੀ।
ਹਾਂ।
ਪਲਵਿੰਦਰ, ਹੁਣ ਤਾਂ ਕੈਮਰਾ ਜਾਂਦਾ ਚੱਲੀ ਮੇਰਾ ਵੀਰ।
ਹਾਂ।
ਦੱਸ ਦੇ, ਸੇਲ ਤਾਂ ਨਹੀਂ ਕਰਨਾ ਹੁਣ?
ਨਹੀਂ, ਹਜੇ ਨਹੀਂ ਕਰਨਾ। ਇਹ ਹੈਗਾ, ਇਹਦੀ ਮਾਂ ਹੈਗੀ ਸਿਕੰਦਰ। ਆਪ ਇਹ ਕੋਹੇ ਨੂਰ ਦਾ।
ਵਾਹ ਜੀ ਵਾਹ।
ਉਹ ਸਟਰਾ ਸਾਰੇ ਪਏ ਆ, ਜਿਹੜਾ ਬੰਦਾ ਜੇ ਕਿਸੇ ਨੇ ਉਹਨਾਂ ਦੇ ਚੈੱਕ ਵੀ ਕਰਾਉਣੇ ਉਹਨਾਂ ਨਾਲ।
ਲਓ ਦਰਸ਼ਕੋ, ਜਾਨਵਰ ਤੁਹਾਨੂੰ ਸਾਰੇ ਮੈਂ ਕੈਮਰਾਮੈਨ ਨੂੰ ਕਹਿਣਾ ਵੀ ਦਿਖਾ ਦੇ।
ਹਾਂ।
ਵੇਖਿਓ, ਵੇਖ ਕੇ ਨਾ ਵਾਕਈ ਭੁੱਖ ਲਹਿੰਦੀ ਆ।
ਹਾਂ।
ਬਹੁਤ ਚੰਗੇ ਚੰਗੇ ਵੀਰ ਦੇ ਕੋਲੇ ਨਗੀਨੇ ਆ ਤੇ ਉਹ ਖੜੀ ਆ ਸੇਲ ਵਾਲੀ, ਜਿਹੜੀ ਕੋਈ ਭੈਣ ਨੇ, ਜਿਹੜੇ ਕਿਸੇ ਵੀਰ ਨੇ ਲੈ ਕੇ ਜਾਣੀ ਆ। ਵੀਡੀਓ ਜਦੋਂ ਅਪਲੋਡ ਹੋ ਗਈ ਤੇ 5 ਮਿੰਟਾਂ ਬਾਅਦ ਪਲਵਿੰਦਰ ਬਾਈ ਤੈਨੂੰ ਕਾਲ ਆਉਣੀਆਂ ਸਟਾਰਟ ਹੋ ਜਾਣਗੀਆਂ ਤੇ ਮਾਣ ਤਾਣ ਮੇਰਾ ਵੀਰ ਜ਼ਰੂਰ ਕਰਦੀਂ।
ਕਰਦਾ, ਕਰਦਾ।
ਦਰਸ਼ਕੋ, ਇੱਧਰ ਦੇਖੋ ਤੁਸੀਂ, ਕੱਲਾ ਇਹ ਨਹੀਂ ਵੀ ਕੱਲਾ ਕਹਿਣੇ ਆ, ਆਹ ਪਈ ਆ ਪਟਾਰੀ ਬੰਦ।
ਜਿੰਨੇ ਸੀਮਨ ਆ ਨੇ ਇਹਦੇ ਵਿੱਚ ਆ ਸਾਡੇ ਕੋਲੇ ਸਾਰੇ ਟੋਟਲ ਹੀ ਆਵੇ। ਅਸੀਂ ਅੱਜ ਦੇ ਨਹੀਂ, ਜੋ ਅਸੀਂ ਮੱਝ ਘਰੇ ਲਿਆਂਦੀ ਆਵੇ।
ਆਹ ਦੇਖੋ ਜੀ। ਚੱਕੋ ਦਰਸ਼ਕੋ।
ਹਾਂ।
ਉਹ ਦੇਖੋ।
ਆਹ ਜਿਹੜੇ ਸਾਰੇ ਇਹ ਸਾਡੇ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਆ।
ਆਹ ਦੇਖੋ ਦਰਸ਼ਕੋ।
ਹਾਂ, ਜਿੰਨੇ ਸਾਡੇ ਕੋਲ ਸਟਰਾ ਆ, ਇਹ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਆ, ਉਹ ਸਾਡੇ ਅਲੱਗ ਆ ਜਿਹੜੇ ਜਿਹੜੇ ਅਸੀਂ ਲਵਾਉਂਦੇ ਰਹੇ ਆ।
ਜੀ।
ਆਹ ਸਾਡੇ ਕੋਲੇ ਉਹ ਗਾਂ ਦੇ ਸਟੈਕਰ ਦੀ ਗਾਂ, ਉਹ ਪਏ ਸਾਡੇ ਕੋਲੇ।
ਵਾਹ ਜੀ ਵਾਹ।
ਹਾਂ।
ਲੈ ਦਰਸ਼ਕੋ, ਜਿਹੜੇ ਵੀ ਕਿਸੇ ਭਰਾ ਨੇ ਜਾਂ ਭੈਣ ਨੇ ਜਾਨਵਰ ਘਰੇ ਰੱਖਣਾ ਹੈ, ਚੰਗਾ ਨਗੀਨਾ ਕਾਲਾ ਸੋਨਾ।
ਹਾਂ।
ਰੇਟ ਜਾਂਦੇ ਆ ਸੋਨੇ ਦੇ ਤਾਹਾਂ ਨੂੰ ਚੜ੍ਹੀ। ਜੇ ਕਿੱਲੇ ਤੋਂ ਨਗੀਨਾ ਮਿਲਦਾ ਤਾਂ ਵੀਰ ਨੂੰ ਕੰਟੈਕਟ ਕਰਕੇ ਤੇ ਮੱਝ ਪੱਕੀ ਕਰ ਲਿਓ। ਪਲਵਿੰਦਰ ਬਾਈ, ਆਪਣੇ ਦਰਸ਼ਕਾਂ ਨੂੰ ਬਹੁਤ ਵਧੀਆ ਤੁਸੀਂ ਜਾਣਕਾਰੀ ਦਿੱਤੀ, ਬਹੁਤ ਚੰਗਾ ਨਗੀਨਾ ਦਿਖਾਇਆ, ਰੇਟ ਤੁਹਾਡਾ ਵੀ ਵਾਕਈ ਜੈਨੂਅਨ ਹੈ
ਹਾਂ। ਹਾਂ, ਜੇ ਕਿਸੇ ਭੈਣ ਨੇ ਲੈਣੀ ਆ, ਇਹ ਬੁੜੀ ਕੋਲੋਂ ਵੀ ਹੱਸ ਕੇ ਮਿਲਦੀ ਆ, ਮੇਰੇ ਘਰ ਦੀ ਵੀ ਚੋ ਲੈਂਦੀ ਆ, ਕੋਈ ਇਹਨੂੰ ਚੱਕਰ ਨਹੀਂ।
ਜੀ।
ਹਾਂ, ਬੀਬੀ ਵੀ ਜੇ ਕਿਸੇ ਭੈਣ ਨੇ ਵੀ ਚੋਣੀ, ਮਿੰਟ 'ਚ ਮਿਲ ਪੂਗੀ, ਲੱਤ ਨਹੀਂ ਲਾਉਂਦੀ। ਮੈਂ ਤਾਂ ਨਾ ਵੀ ਸਗੋਂ ਦੋ ਡੰਗ ਚਾਰ ਡੰਗ ਜ਼ਰੂਰ ਆਓ, ਚੋ ਕੇ ਵੇਖੋ, ਕੋਈ ਚੱਕਰ ਨਹੀਂ।
ਲਓ ਭੈਣੋ, ਐਦੋਂ ਵੱਧ ਕੁਛ ਨਹੀਂਗਾ, ਦੋ ਡੰਗ ਚਾਰ ਡੰਗ ਚੋ ਕੇ ਦੇ ਦਿਓ, ਕੋਈ ਵਪਾਰ ਦਾ ਕੰਮ ਨਹੀਂਗਾ, ਘਰੇਲੂ ਹੀ ਵੀਰ ਦੇ ਕੋਲੇ ਜਾਨਵਰ ਹੈ।
ਹਾਂ।
ਪਲਵਿੰਦਰ ਬਾਈ, ਤੁਹਾਡੀ ਮਿਹਨਤ ਨੂੰ ਵੀ ਸਲੂਟ ਹੈ ਵੀ ਵਾਕਈ ਤੁਸੀਂ ਬਹੁਤ ਸੋਹਣਾ ਸੈਟਅਪ ਹੈ ਜਿਹੜਾ ਬਣਾਇਆ ਘੱਟ ਖਰਚੇ ਦੇ ਨਾਲ, ਨਗੀਨੇ ਚੰਗੇ ਰਿਕਾਰਡ ਦੇ ਆ।
ਹਾਂ। ਹਾਂ। ਹਾਂ।
ਕੀ ਕਾਰਨ ਹੋ ਗਿਆ, ਦੁੱਧ ਦਾ ਰੇਟ ਘੱਟ ਹੈ ਕਿ ਕੀ ਕਾਰਨ ਕਰਕੇ ਸੇਲ ਕਰਨ ਲੱਗ ਗਏ?
ਮੈਂ ਨਾ ਜਾਣਾ ਕੱਲਾ ਏ, ਸ਼ੌਂਕ ਬੜਾ ਮੈਨੂੰ।
ਵਾਹ ਜੀ ਵਾਹ
ਹਾਂ, ਸ਼ੌਂਕ ਤਾਂ ਮੈਨੂੰ ਆ ਮੁੰਡੇ ਜਿੱਡਾ ਸਾਂ ਮੈਂ ਜਦੋਂ ਦਾ ਮੱਝ ਚੋਣ ਲੱਗ ਪਿਆ ਹਾਂ, ਮੈਨੂੰ ਸ਼ੌਂਕ ਬਹੁਤ ਆ ਡੰਗਰਾਂ ਦਾ। ਚੰਗੇ ਤੋਂ ਚੰਗੇ ਮੈਂ ਡੰਗਰ ਰੱਖੇ ਆ, ਪਰ ਮੈਂ ਰੱਖਦਾ ਦੋ ਤਿੰਨ ਹੀ ਆ। ਹੁਣ ਮੇਰੇ ਕੋਲ ਕੱਟੀਆਂ ਏਡੀਆਂ ਚੰਗੀਆਂ ਸੀ, ਇਸੇ ਕਾਰਨ ਮੈਂ ਸੇਲ ਕੀਤੀਆਂ ਵੀ ਮੈਂ ਕਿਹਾ ਇੰਨੀਆਂ ਹੁਣ ਮੇਰੇ ਤੋਂ ਸਾਂਭਦੀਆਂ ਨਹੀਂ, ਮੇਰੇ ਕੋਲ ਵਾਹੀ ਦਾ ਕੰਮ ਹੈ, ਮੈਂ ਜਾਣਾ ਕੱਲਾ ਨਹੀਂ ਸੂਤ ਆਉਂਦਾ।
ਜੀ, ਵਾਹ ਜੀ ਵਾਹ। ਵੇਖੋ ਦਰਸ਼ਕੋ, ਥੋੜੇ ਥੋੜੇ ਨਾਲ ਵੀਡੀਓ ਤਾਂ ਲੰਬੀ ਹੋ ਜਾਂਦੀ ਆ, ਪਰ ਜਿਹੜੀ ਚੀਜ਼ ਸਾਡੇ ਪਸੰਦ ਆ ਗਈ ਅਸੀਂ ਦਿਖਾਏ ਬਿਨਾਂ ਰਹਿੰਦੇ ਨਹੀਂ।
ਹਾਂ,
ਖੁਰਨੀ ਤੁਸੀਂ ਨਿਗਾਹ ਮਾਰਿਓ ਮਾੜੀ ਜੀ, ਖੁਰਨੀ ਦੇਖੋ ਮੇਰੇ ਵੀਰਿਓ, ਵੇਖੋ ਤੁਸੀਂ ਕਿੰਨੀ ਤਸੱਲੀ ਨਾਲ ਖੁਰਨੀ ਵੀਰ ਨੇ ਬਣਾਈ ਹੈ, ਇੱਕ ਵੀ ਫੰਡਾ ਨਹੀਂ ਵਿੱਚ ਖੜਦਾ। ਇਹ ਫਿਰ ਤਕਨੀਕ ਪਲਵਿੰਦਰ ਕਿੱਥੋਂ ਲਈ ਬਾਈ?
ਇਹ ਸਾਡੇ ਇੱਥੇ ਪਿੰਡ ਦਾ ਹੀ ਮੁੰਡਾ, ਉਹਨੇ ਬਣਾ ਕੇ ਦਿੱਤੀ ਆ। ਹੁਣ ਅਸੀਂ ਕਿਤੇ ਜਾਣੇ ਜੁਨੇ ਆ, ਅਸੀਂ ਇਹਨੂੰ ਫੁੱਲ ਕਰ ਦਿੰਨੇ ਆ, ਇਹ ਆਪੇ ਠਾਹ ਨੂੰ ਤੁਰੇ ਆਉਂਦੇ ਪੱਠੇ।
ਵੇਖੋ। ਜੀ, ਵਾਹ ਜੀ ਵਾਹ
ਹਾਂ, ਇਹਦੇ ਤੇ ਪੈ ਜਾਂਦੇ ਦੋ ਪੰਡਾਂ ਭਲਾ ਪੱਠਿਆਂ ਦੀਆਂ, ਹੁਣ 20 10 15 ਟੋਕਰੇ ਪੈ ਜਾਂਦੇ, ਕਿਤੇ ਜਾਣਾ ਵੀ ਹੋਵੇ ਤਾਂ ਡੰਗ ਪਾ ਕੇ ਚੱਲ ਜਾ ਭਲਾ।
ਜੀ।
ਹਾਂ।
ਲਓ ਦਰਸ਼ਕੋ, ਜਿਹੜੇ ਕਿਸੇ ਵੀਰ ਨੇ ਲੈਣਾ ਨਗੀਨਾ ਫੇਰ ਚੈੱਕ ਕਰ ਲਓ। ਫੇਸ ਬਿਊਟੀ ਬਹੁਤ ਚੰਗੀ ਆ, ਬਾਡੀ ਸਟਰਕਚਰ ਬਹੁਤ ਚੰਗਾ, ਹਾਈਟ ਹੂਈਟ ਕਾਫੀ ਚੰਗੀ ਆ, ਤੇ ਵੀਰ ਪਲਵਿੰਦਰ ਦੇ ਨਾਲ ਸੰਪਰਕ ਕਰ ਲਿਓ।
ਹਾਂ।
ਪਲਵਿੰਦਰ ਬਾਈ, ਆਪਣੇ ਦਰਸ਼ਕਾਂ ਨੂੰ ਤੁਸੀਂ ਜਾਣਕਾਰੀ ਬਹੁਤ ਸਾਫ਼ ਸੁਥਰੀ ਦਿੱਤੀ, ਤੁਹਾਡੇ ਸ਼ੌਂਕ ਨੂੰ ਵੀ ਸਲੂਟ ਬਣਦਾ।
ਹਾਂ,
ਜਾਣਕਾਰੀ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਤੁਹਾਡਾ ਵੀ ਧੰਨਵਾਦ ਜੀ।
Thank you.